ਮੈਂ ਚੱਲੀ ਆ ਬਾਜ਼ਾਰ, ਮੇਰੇ ਆਉਂਦੇ ਨੂੰ ਸਾਰੇ ਘਰ ਦੇ ਕੰਮ ਕਰ ਲਈਂ, ਭਾਂਡਾ ਛੰਨਾ ਸਾਰਾ ਮਾਂਜ ਕੇ ਤੇ ਝਾੜੂ ਪੋਚਾ ਲੱਗਿਆ ਪਿਆ ਹੋਵੇ ਮੇਰੇ ਆਉਂਦੇ ਨੂੰ।
ਅੱਜ ਤਾਂ ਘਰੇ ਰਹਿ ਪੈਂਦੀ, ਅੱਜ ਤਾਂ ਐਤਵਾਰ ਸੀ, ਅੱਜ ਤਾਂ ਘਰ ਦਾ ਕੰਮ ਸਾਰਾ ਕਰ ਦਿੰਦੀ। ਚੱਕ ਲਿਆ ਪਰਸ ਤੇ ਟੱਪ ਗਈ ਮੰਡੀ ਨੂੰ। ਭੈਣਾ, ਰੋਜ਼ ਰੋਜ਼ ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪੈਂਦਾ, ਜਮਾਂ ਹੀ ਨਹੀਂ ਸੋਚਦੀ ਵੀ ਐਤਵਾਰ ਨੂੰ ਤਾਂ ਘਰ ਦਾ ਕੰਮ ਕਰਾਂ। ਚਲੋ ਮਨਾ ਕਰਨਾ ਪਊਗਾ। ਪਹਿਲਾਂ ਤਾਂ ਕੱਪੜੇ ਆ, ਕੱਪੜੇ ਤਾਂ ਧੋਤੇ ਗਏ, ਘਰ ਦਾ ਕੰਮ ਨਿਬੇੜਨਾ ਹਜੇ, ਭਾਂਡੇ ਭੂੰਡੇ ਧੋਣੇ ਆ। ਆਪ ਨੂੰ ਕੰਮ ਕਰਨਾ ਪੈਂਦਾ। ਕਾਹਦੀ ਸਰਕਾਰੀ ਨੌਕਰੀ ਲੱਗੀ ਆ, ਤੜਕੇ ਉੱਠ ਕੇ ਕੱਲੀ ਚਾਹ ਬਣਾਉਂਦੀ ਆ, ਆਪਦੀਆਂ ਚਾਰ ਮੰਨੀਆਂ ਲਾ ਕੇ ਤੇ ਟੱਪ ਜਾਂਦੀ ਆ।
ਉਹ ਵਾਹ, ਉਹ ਮੱਖਣਾ, ਉਹ ਕਿਵੇਂ ਕੱਪੜੇ ਜੇ ਆਪ ਹੀ ਸੁਕਾਈ ਜਾਂਦਾ ਜੋ?
ਉਹ ਹਾਂ ਯਾਰ, ਤੇਰੀ ਭਰਜਾਈ ਤੈਨੂੰ ਪਤਾ ਤਾਂ ਹੈਗਾ, ਉਹ ਤੜਕੇ ਸੰਦੇਹਾਂ ਵਗ ਜਾਂਦੀ ਹੈ।
ਕਿਵੇਂ?
ਤੈਨੂੰ ਨਹੀਂ ਪਤਾ?
ਯਾਰ, ਮੈਨੂੰ ਤਾਂ ਪਤਾ ਨਹੀਂ ਅਸਲ ਯਾਰ ਪੱਕਾ।
ਉਹ ਸਰਕਾਰੀ ਸਕੂਲ ਦੇ ਵਿੱਚ ਨਰਸ ਲੱਗੀ ਹੋਈ ਹੈ।
ਅੱਛਾ। ਸਰਕਾਰੀ ਸਕੂਲ 'ਚ ਨਰਸ ਲੱਗੀ ਹੈ?
ਹੋਰ।
ਅੱਛਾ, ਤੂੰ ਤਾਂ ਹੀ ਕੰਮ ਕਰਦਾ ਹੈ।
ਹੋਰ ਭਰਾਵਾ, ਚਾਰ ਛਿੱਲੜ ਵਧੀਆ ਆ ਜਾਂਦੇ ਆ ਚੜ੍ਹਦੇ ਮਹੀਨੇ, ਠੀਕ ਹੈ ਨਾ? ਘਰ ਦੇ ਕੰਮ ਮੈਨੂੰ ਕਰਨੇ ਪੈਂਦੇ ਆ, ਉਹ ਚੱਲ ਤੜਕੇ ਡਿਊਟੀ ਤੇ ਵਗ ਜਾਂਦੀ ਹੈ।
ਪਤਾ ਭਰਾਵਾ, ਡੱਕਾ ਨਹੀਂ ਤੋੜਦੇ।
ਆ ਜਾ, ਬਹਿ ਜਾ ਫਿਰ।
ਬੈਠ ਤਾਂ ਜਾਂਦੇ ਆ।
ਭਰਾਵਾ, ਤੈਨੂੰ ਕੀ ਦੱਸਾਂ ਮੈਂ, ਤੜਕੇ ਤੋਂ ਲਾ ਕੇ ਆਥਣ ਤੱਕ ਘਰ ਦਾ ਕੰਮ ਸਾਰਾ ਨਿੱਕਾ ਨਿੱਕਾ ਬਹੁਤ ਹੋ ਜਾਂਦਾ।
ਠੀਕ ਹੈ।
ਹਾਂ, ਚੱਲ ਇੱਕ ਗੱਲੋਂ ਤਾਂ ਮੌਜ ਕਰਦੇ ਆ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਦੇ, ਆਪਦਾ ਘਰ ਦਾ ਕੰਮ ਹੀ ਕਰਦੇ ਆ।
ਉਹ ਮੈਡਮ ਤਾਂ ਸਾਡੇ ਵਾਲੀ ਵੀ ਲੱਗੀ ਹੈ ਬਈ, ਤੇਰੇ ਵਾਲੀ ਭਰਜਾਈ ਵੀ ਲੱਗੀ ਹੈ ਸਰਕਾਰੀ ਨੌਕਰੀ ਤੇ।
ਅੱਛਾ, ਕਾਹਦੇ 'ਚ?
ਉਹ ਬਠਿੰਡੇ ਲੱਗੀ ਹੈ, ਹਸਪਤਾਲ 'ਚ ਟੀਚਰ।
ਅੱਛਾ।
ਹੋਰ ਆਪਾਂ ਤਾਂ ਬਈ ਧਰਮ ਨਾਲ ਨਾ ਕਿੱਡੀ ਸੋਹਣਾ ਲਾ, ਆਪਾਂ ਤਾਂ ਡਾਂਗ ਨਾਲ ਖਾਂਦੇ ਆ ਰੋਟੀਆਂ।
ਅੱਛਾ ਜੀ।
ਹਾਂ, ਆਪਾਂ ਤਾਂ ਡੱਕਾ ਨਹੀਂ ਤੋੜਦੇ ਭਰਾਵਾ।
ਸਾਰਾ ਕੰਮ ਕਰਕੇ ਜਾਂਦੀ
ਸਾਰਾ ਕੰਮ, ਤੜਕੇ 4 ਵਜੇ ਉੱਠਦੀ ਹੈ ਬਾਬਾ ਬੋਲਦੇ ਨਾਲ।
ਅੱਛਾ।
ਸਾਰਾ ਰੈਡੀ ਕਰਕੇ ਫੇਰ ਜਾਂਦੀ ਹੈ।
ਉਹ ਬੱਲੇ।
ਤੇ ਤੂੰ ਐਵੇਂ ਇੱਥੇ ਭਾਂਡੇ ਮਾਂਜੀ ਜਾਂਦਾ ਯਾਰ, ਮੈਂ ਤਾਂ ਤੈਨੂੰ ਬੰਦਾ ਸਮਝਦਾ ਨਹੀਂ ਭਰਾਵਾ।
ਉਹ ਭਰਾਵਾ, ਕਰਨੇ ਪੈਂਦੇ ਆ ਘਰ ਦੇ ਕੰਮ, ਠੀਕ ਹੈ ਨਾ?
ਅੱਛਾ। ਉਹ ਯਾਰ ਆਏਂ ਬਈ, ਕਰਨਾ ਤਾਂ ਪੈਂਦਾ, ਰਾਹ ਰਾਹ ਸਿਰ ਦਾ ਕਰਨਾ ਪੈਂਦਾ ਯਾਰ।
ਤੂੰ ਜਮਾਂ ਡੱਕਾ ਹੀ ਨਹੀਂ
ਮੈਂ ਕਿਹਾ ਜਮਾਂ ਹੀ ਨਹੀਂ ਯਾਰ, ਜਮਾਂ ਨਹੀਂ, ਫਲੀ ਨਹੀਂ ਪਾਉਂਦੇ, ਹੋਰ ਦੱਸ ਯਾਰ।
ਅੱਛਾ।
ਨਾ।
ਦੇਖ ਲਈ ਕਦੇ ਪਰਤਿਆ ਕੇ।
ਚੱਲ ਆਪਾਂ ਪਰਤਿਆਉਣਾ ਤਾਂ ਕਾਹਨੂੰ ਆ, ਵਧੀਆ ਭਰਾਵਾ, ਤੇਰੀ ਤਾਂ ਫਿਰ ਭਾਗਾਂ ਵਾਲੀ ਆ ਜੇ ਸਾਰਾ ਕੰਮ ਕਰਕੇ ਜਾਂਦੀ ਆ।
ਹਾਂ, ਭਾਗਾਂ ਵਾਲੀ ਹੈ ਭਰਾਵਾ। ਮੈਂ ਕਿਹਾ ਜਮਾ ਯਾਰ ਸਾਰਾ ਜਮਾ ਨਿਬੇੜ ਜਾਂਦੀ। ਉਹ ਕਹਿੰਦੀ ਲੈ ਐਂ ਕਰ, ਬੈੱਡਾਂ ਤੇ ਮੌਜ ਨਾਲ ਲੇਟੇ ਰਹਿੰਦੇ ਆ।
ਅੱਗ ਮੌਜ, ਵਧੀਆ ਭਰਾਵਾ।
ਹਾਂ, ਹੋਰ ਠੀਕ ਆ ਬਾਈ, ਫਿਰ ਮੈਂ ਚੱਲਦਾ ਘਰੇ।
ਹਾਂ ਠੀਕ। ਚਾਹ ਪਾਣੀ?
ਨਾ ਬਸ ਬਸ ਬਸ, ਤੈਨੂੰ ਪਤਾ ਤਾਂ ਹੈ ਤੜਕੇ ਜਮਾ ਡੱਕ ਡੁੱਕ ਕੇ ਪਰੌਂਠਿਆਂ ਨਾਲ ਆਲੂਆਂ ਨਾਲ ਫੇਰ ਨਿਕਲਦੇ ਆ ਘਰੋਂ।
ਚੱਲ ਚਲੋ ਠੀਕ ਹੈ ਭਰਾ।
ਹਾਂ, ਚੰਗਾ ਬਾਈ।
ਚੰਗਾ ਭਰਾਵਾ, ਹੋਰ ਕੰਮ ਨਿਬੇੜਦੇ ਆ ਫਿਰ।
ਹੋਰ।